News, views, voices of the global Indian community. India Abroad.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੌਂ ਗਿਆਰਾਂ ਅਮਰੀਕਾ ਦੇ ਇਤਿਹਾਸ 'ਚ ਐਸ- ਐਸਾ ਦਿਨ ਬਣ ਗਿਆ ਜਿਹੜਾ ਕਿ ਅਮਰੀਕਨ ਵੀ ਕਦੀ ਵੀ ਨਹੀਂ ਭੁੱਲਣਗੇ। ਨੈਵਰ ਫੋਰਗੇਟ ਨੌਂ ਗਿਆਰਾਂ। ਅਮ ਇਸ ਦਿਨ ਅਮਰੀਕਾ ਤੇ ਜਿਹੜਾ ਹਮਲਾ ਕੀਤਾ ਗਿਆ ਉਹਨਾਂ ਦੇ ਜਹਾਜ਼ਾਂ ਨਾਲ ਹੀ, ਉਸ ਦਿਨ ਨੂੰ ਜਿਸ ਦਿਨ ਤਿੰਨ ਹਜ਼ਾਰ ਤੋਂ ਵੱਧ ਲੋਕ ਮਾਰੇ ਗਏ, ਤੇ ਉਹਨਾਂ ਸਾਰੇ ਮਾਰੇ ਗਏ ਵਿਕਟਿਮਸ ਨੂੰ ਸਾਰਿਆਂ ਨੂੰ ਯਾਦ ਕਰਨ ਲਈ ਬੀਵਰ ਕ੍ਰੀਕ ਵਿਖੇ ਅਸੀਂ ਸਿੱਖ ਕਮਿਊਨਿਟੀ ਵਾਲੇ ਇਕੱਠੇ ਹੋਏ ਹਾਂ। ਇੱਥੇ ਸ਼ਰਧਾਂਜਲੀ ਭੇਂਟ ਕੀਤੀ ਗਈ ਹੈ, ਪੂਰੀ ਸਿਟੀ ਵੱਲੋਂ ਕੀਤੀ ਗਈ, ਤੇ ਇਹ ਇੱਕ ਮੌਕਾ ਹੈ ਸ਼ੋਅ ਕਰਨ ਦਾ ਕਿ ਆਪਣੀ ਯੂਨਿਟੀ ਨੂੰ, ਜਿਸ ਤਰ੍ਹਾਂ ਅਮਰੀਕਾ ਚੇਂਜ ਹੋਇਆ ਉਸ ਦਿਨ, ਪਰ ਇਹ ਜਿਹੜੇ ਇਵੈਂਟ ਹਰ ਸਾਲ ਆਉਂਦੇ ਨੇ, ਬਹੁਤ ਜ਼ਰੂਰੀ ਹੈ ਕਿ ਅਸੀਂ ਕੋਈ ਵੀ ਕਮਿਊਨਿਟੀ ਹੋਵੇ ਕਿ ਅਸੀਂ ਇਹਨਾਂ 'ਚ ਭਾਗ ਲਈਏ, ਇਹਨਾਂ 'ਚ ਉਹਨਾਂ ਨੂੰ ਰਿਮੈਂਬਰ ਕਰੀਏ ਕਿ ਅਸੀਂ ਸਾਰੇ ਇਕੱਠੇ ਖੜੇ ਹਾਂ। ਤੇ ਇਹ ਦਿਨ ਖਾਸ ਕਰਕੇ ਸਿੱਖਾਂ ਲਈ ਬਹੁਤ ਇੰਪੋਰਟੈਂਟ ਸੀ, ਕਿਉਂਕਿ ਇਸ ਦਿਨ ਜੋ ਸਿੱਖ ਕਮਿਊਨਿਟੀ ਉਹਦੀ ਵਿਜ਼ਿਬਿਲਿਟੀ ਜਿਹੜੀ ਹੋਈ, ਕਿਉਂਕਿ ਜਿਹੜਾ ਇੱਕ ਟੈਰਰਿਸਟ ਸੀਗਾ ਉਹਨੇ ਦਸਤਾਰ ਉਹ ਪਾਉਂਦਾ ਸੀ, ਪਰ ਉਹਦੇ ਕਰਕੇ ਸਾਡੇ ਜਿਹੜੇ ਪਹਿਲਾ ਹੇਟ ਕ੍ਰਾਈਮ ਵਿਕਟਿਮ ਜਿਹੜਾ ਅਮਰੀਕਾ 'ਚ ਹੋਇਆ, ਉਹ ਸਰਦਾਰ ਬਲਬੀਰ ਸਿੰਘ ਸੋਢੀ ਸੀਗੇ। ਸੋ ਅਸੀਂ ਉਹਨਾਂ ਸਾਰਿਆਂ ਨੂੰ ਸ਼ਰਧਾਂਜਲੀ ਭੇਂਟ ਕਰਦੇ ਹਾਂ ਜਿਨ੍ਹਾਂ ਜਿਨ੍ਹਾਂ ਨੇ ਇਹ 'ਚ ਜਾਨਾਂ ਗਵਾਈਆਂ, ਤੇ ਨਾਲ ਹੀ ਇਹ ਸਾਡੇ ਲਈ ਇੱਕ ਇਵੈਂਟ ਹੈ ਕਿ ਅਸੀਂ ਇਕੱਠੇ ਰਹਿਣਾ ਹੈ। ਸਿੱਖ ਕਮਿਊਨਿਟੀ ਨੇ ਵੀ ਉਸ ਸਮੇਂ ਜਿਸ ਤਰ੍ਹਾਂ ਪਹਿਲਾ ਜਿਹੜਾ ਇੱਕ one of the first doctors ਜਿਹੜੇ ਸੀਗੇ, ਉਹ ਸਿੱਖ ਡਾਕਟਰ ਸੀ ਜਿਹੜੇ ਉੱਥੇ ਪਹੁੰਚੇ। ਤੇ ਇਸੇ ਤਰ੍ਹਾਂ ਸਿੱਖ ਨੇ ਲੰਗਰ ਸੇਵਾ, ਹੋਰ ਜਿਹੜੀ ਵੀ ਸੇਵਾ ਹੈ, ਜਿਹੜਾ ਸਾਡਾ ਫੇਥ, ਜਿਹੜਾ ਸਾਡਾ ਧਰਮ ਐਨਕਰੇਜ ਕਰਦਾ ਹੈ ਸੈਲਫਲੈਸ ਸਰਵਿਸ, ਉਹ ਅਸੀਂ ਜ਼ਰੂਰ ਕਰਦੇ ਰਹੇ ਹਾਂ ਤੇ ਕਰਦੇ ਰਹਾਂਗੇ। ਤੇ ਉਮੀਦ ਕਰਦੇ ਹਾਂ ਕਿ ਇਸੇ ਤਰ੍ਹਾਂ ਅਹ, ਇਹੋ ਜਿਹੇ ਇਵੈਂਟ 'ਚ ਭਾਗ ਲੈ ਕੇ ਅਸੀਂ ਆਪਣਾ ਯੂਨਿਟੀ ਤੇ ਅਹ, ਦਿਖਾ ਸਕਾਂਗੇ ਕਿ ਅਸੀਂ ਵੀ ਇਸ ਕਮਿਊਨਿਟੀ ਦਾ ਹਿੱਸਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਬੋਲ ਗਿਆ ਮੈਂ? ਹੈਂ?
ਅਸੀਂ ਨੌਂ ਗਿਆਰਾਂ ਦੇ ਸੰਦਰਭ ਦੇ ਵਿੱਚ ਬੀਵਰ ਕ੍ਰੀਕ ਓਹਾਇਓ ਦੇ ਵਿੱਚ ਆਏ ਹਾਂ। ਇੱਥੇ ਜਿਹੜੇ ਸਾਡੇ ਵਿਕਟਮਸ ਨਿਊਯਾਰਕ ਦੇ ਵਿੱਚ ਟਵਿਨ ਟਾਵਰ ਦੇ ਵਿੱਚ ਸ਼ਹੀਦ ਹੋਏ ਸੀਗੇ, ਬੇਕਸੂਰ ਸਨ ਉਹ, ਉਹਨਾਂ ਨੂੰ ਟਾਰਗੇਟ ਕੀਤਾ ਗਿਆ ਤੇ ਉਹਨਾਂ ਦੇ ਨਿਮਿਤ ਅਰਦਾਸ ਕਰਨ ਲਈ ਅਸੀਂ ਇੱਥੇ ਸਾਰੀ ਕਮਿਊਨਿਟੀ ਜੋ ਸਾਡੀ ਇਸ ਡੇਟਨ ਦੀ ਹੈ, ਬੀਵਰ ਕ੍ਰੀਕ ਦੀ ਹੈ, ਪਹੁੰਚੀ ਹੋਈ ਹੈ। ਅਸੀਂ ਉਹਨਾਂ ਦੇ ਨਿਮਿਤ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਣ, ਅੱਗੇ ਤੋਂ ਇਹੋ ਜਿਹੀਆਂ ਦੁਰਘਟਨਾਵਾਂ ਨਾ ਵਰਤ ਵਰਤਣ ਤੇ ਵਾਹਿਗੁਰੂ ਸਾਡੀ ਅਰਦਾਸ ਮਨਜ਼ੂਰ ਕਰੇ ਤੇ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ, ਜਿਨ੍ਹਾਂ ਨੇ ਜਾਨਾਂ ਗਵਾਈਆਂ, ਨਿਵਾਸ ਦੇਣ ਤੇ ਪਰਿਵਾਰਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ।